ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧਾਲੀਵਾਲ ਟੈਰਸ ਗਾਰਡਨ 'ਚ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਬੈਲ ਆਈਕਨ ਘੰਟੀ ਦਾ ਸੁੱਚ ਜਿਹਾ ਦਬਾ ਦਿਓ। ਅੱਜ ਅਸੀਂ ਤੁਹਾਨੂੰ ਹਲਦੀ ਲਾ ਰਹੇ ਹਾਂ। ਪੰਜਵੇਂ ਮਹੀਨੇ ਹਲਦੀ ਸਟਾਰਟ ਹੋ ਜਾਂਦੀ ਆ। ਆਹ ਦੇਖੋ, ਘਰ ਦਾ ਬੀਜ ਆ। ਪਿਛਲੀ ਵਾਰ ਲਾਇਆ ਸੀ, ਅੱਧਾ ਕਿਲੋ ਚੋਂ ਸਾਢੇ ਨੌ ਕਿਲੋ ਸਾਡੇ ਕੋਲ ਹਲਦੀ ਹੋਈ ਸੀ। ਐਤਕੀ ਅਸੀਂ ਲਾ ਰਹੇ ਹਾਂ ਦੋ ਕਿਲੋ ਤੋਂ ਉੱਪਰ ਬੀਜ। ਮਿੱਟੀ ਤਿਆਰ ਹੋ ਰਹੀ ਹੈ ਜੀ। ਆਹ ਦੇਖੋ, ਮਿਕਸ ਕਰ ਦਿਓ ਜੀ ਮਾੜਾ ਜਿਹਾ ਹੋਰ। ਇਹਦੇ ਵਿੱਚ ਮੈਂ ਪਾ ਰਿਹਾ ਜੀ ਪੰਜਾਹ ਪਰਸੈਂਟ ਕੋਕੋਬੀਟ, ਤੀਹ ਪਰਸੈਂਟ ਮਿੱਟੀ, ਵੀਹ ਪਰਸੈਂਟ ਵਰਮੀ ਕੰਪੋਸਟ, ਜਿਹਨੂੰ ਕੇਚੂਆ ਖਾਦ ਵੀ ਕਹਿ ਦਿੰਦੇ ਆ ਜੀ ਉਹਨੂੰ। ਗੱਟੀਆਂ ਆ ਜਿਹੜੀਆਂ ਸਾਡੀਆਂ ਨਿਕਲੀਆਂ ਹੋਈਆਂ ਨੇ, ਆ ਵੀ ਆਪਾਂ ਲਾ ਸਕਦੇ ਹਾਂ ਜੀ। ਇੱਕ ਤੁਹਾਨੂੰ ਹੋਰ ਜਾਣਕਾਰੀ ਦੇਵਾਂ, ਜਿਹੜੀ ਇਹਦੇ ਵਿੱਚੋਂ ਜੜ ਨਿਕਲਦੀ ਆ, ਜੜ ਆ ਜੜਾਂ ਹੁੰਦੀਆਂ ਨੇ, ਇਹ ਵੀ ਲਾ ਸਕਦੇ ਆ ਜੀ। ਇਹਦਾ ਐਕਸਪੈਰੀਮੈਂਟ ਅਸੀਂ ਅੱਡ ਕਰਾਂਗੇ। ਸਾਰੀਆਂ ਜੜਾਂ ਦੇਖਦੇ ਹਾਂ ਕਿਹਦੇ ਚੋਂ ਵੱਧ ਨਿਕਲਦੀ ਆ। ਘਰ ਦੀ ਹਲਦੀ ਬਹੁਤ ਵਧੀਆ ਨਿਕਲਦੀ ਆ, ਕੋਈ ਮਿਲਾਵਟ ਨਹੀਂ ਹੁੰਦੀ, ਦੇਸੀ ਤੇ ਦੇਸੀ। ਆ ਮੁੰਡਾ ਰਲਾ ਰਿਹਾ। ਲਓ ਜੀ, ਇੱਕ ਆਹ ਵਾਲੀ ਹੋ ਗਈ ਜੀ, ਇੱਕ ਹੋ ਗਈ ਵੀਰ ਜੀ ਆਹ ਵਾਲੀ। ਆਹ ਲਓ, ਗੱਠਾਂ ਵਾਲੀ ਹੋ ਗਈ, ਇੱਕ ਆਹ ਵਾਲੀ ਹੋ ਗਈ। ਤੁਸੀਂ ਆਪਣੇ ਕੋਠੇ ਤੇ ਟੈਰਸ ਗਾਰਡਨ ਤੇ ਵੱਧ ਤੋਂ ਵੱਧ ਸਬਜ਼ੀਆਂ ਲਾਇਆ ਕਰੋ, ਜਾਂ ਕਿ ਆਪਾਂ ਕੈਮੀਕਲ ਵਾਲੀਆਂ ਖਾ ਰਹੇ ਹਾਂ ਬਾਜ਼ਾਰੋਂ, ਉਹ ਤੋਂ ਆਪਾਂ ਬਚ ਸਕੀਏ। ਆਹ ਦੇਖੋ ਜੀ, ਸਾਰੇ ਕੋਠੇ ਤੇ ਮੈਂ ਲਾਈਆਂ ਨੇ। ਆਹ ਦੇਖੋ, ਜਾਂ ਬੈਂਗਣ ਬੂੰਗਣ ਸਾਰਾ ਕੁਛ। ਤੇ ਕੋਈ ਕਹਿੰਦਾ ਜੀ ਕੋਠੇ ਤੇ ਬਦਾਮ, ਆਹ ਲਓ ਬਦਾਮ ਦਾ ਬੂਟਾ, ਆਹ ਲਓ ਜੀ।
ਕੋਠੇ ਤੇ ਤਰਬੂਜ, ਤਰਬੂਜ ਤੋਂ ਬਾਅਦ ਲਓ ਜੀ ਕੋਠੇ ਤੇ ਅੰਜੀਰ। ਦੇਖੋ ਭਰੀ ਪਈ ਆ ਅੰਜੀਰ। ਲਓ ਜੀ ਅੰਜੀਰ ਹੀ ਅੰਜੀਰ। ਲਓ ਜੀ ਕੌਣ ਆ, ਫਲੀਆਂ, ਉਦੋਂ ਬਾਅਦ ਭਿੰਡੀਆਂ ਹੀ ਭਿੰਡੀਆਂ ਜੀ। ਆ ਬਲੈਕ ਰੰਗ ਦਾ ਅਮਰੂਦ। ਓਕੇ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਰੇ, Subscribe kardo। ਲਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰੇ, Subscribe ਕਰੋ ਜਾਂ ਕਿ ਸਾਡੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ, ਜਿਹੜੀਆਂ ਅਸੀਂ ਜਾਣਕਾਰੀਆਂ ਦਿੰਦੇ ਹਾਂ ਉਹਦੇ ਵਿੱਚ ਤੁਹਾਡਾ ਫਾਇਦਾ ਹੋ ਸਕੇ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Dhaliwal terrace garden.